ਪਰਿਵਾਰ ਹੋ ਤੁਸੀਂ।
ਨਹੀਂ, ਨਹੀਂ, ਇੱਕੋ ਹੀ ਚੀਜ਼ ਹੈ।
ਸਾਰੀ ਕੱਲੇ ਕੱਲੇ ਬੰਦੇ ਲਈ
ਇੱਜ਼ਤ ਬੇਇੱਜ਼ਤੀ ਸਾਰਿਆਂ ਦੀ ਇਕੱਠੀ ਹੈ ਜੀ।
ਹਾਂ।
ਇੱਜ਼ਤ ਬੇਇੱਜ਼ਤੀ ਸਾਰਿਆਂ ਦੀ ਇਕੱਠੀ ਆ।
ਬਿਲਕੁਲ।
ਕਿਹੋ ਜਿਹੇ ਹਾਲਾਤ ਨੇ, ਮੌਕੇ ਦਾ ਜਾਇਜ਼ਾ ਲਿਆ ਤੁਸੀਂ ਨੇ?
ਤੇ ਕਿਸੇ ਵੀ ਤਰ੍ਹਾਂ ਦੀ ਸਥਿਤੀ ਤੋਂ ਨਜਿੱਠਣ ਲਈ ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ।
ਅੱਛਾ, ਹਜੇ ਵੀ ਖਤਰਾ ਹੈ? ਖਤਰਾ ਹੈ। ਕਹੀਏ ਬਣਿਆ ਹੋਇਆ ਖਤਰਾ ਹਜੇ?
ਹਾਂ ਜੀ, ਪੂਰਾ ਜੀ। ਕਿਤੇ 5-4 ਇੰਚ ਰਹਿ ਰਿਹਾ, ਕਿਤੇ ਫੁੱਟ ਰਹਿ ਰਿਹਾ, ਸਾਰੇ ਕਿਤੇ ਇਹੀ ਹਾਲ ਹੈ ਜੀ।
ਅੱਛਾ, ਖਤਰਾ ਬਣਿਆ ਹੋਇਆ ਕਹਿੰਦੇ ਬਈ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਮਕੋਟ ਸਾਹਿਬ ਦੇ ਪੁਲ ਦੇ ਉੱਪਰ ਖੜ੍ਹੇ ਆਂਗੇ, ਜੋ ਕਿ ਘੱਗਰ ਬਹੁਤ ਦਿਨਾਂ ਤੋਂ ਡਰਾ ਰਿਹਾ ਹੈਗਾ। ਅੱਜ ਵੀ ਗੱਲਾਂ ਬਾਤਾਂ ਹੋਈਆਂ ਨੇ ਉੱਥੇ, ਬਾਈ ਨੇ ਨਿਸ਼ਾਨੀਆਂ ਲਾਈਆਂ ਹੋਈਆਂ ਨੇ, ਉਹ ਕਹਿੰਦਾ ਬਾਈ ਹੁਣ ਵੀ ਪਾਣੀ ਵੱਧ ਰਿਹਾ ਹੈਗਾ ਜਿਹੜਾ।
ਵੀਰੇ ਵੀ ਚੜ੍ਹ ਰਿਹਾ ਹਾਲੇ ਤੱਕ। ਹੁਣ ਗੋਇਲ ਸਾਹਿਬ ਵੀ ਆਏ ਸੀ।
ਠੀਕ ਹੈ।
ਐਮਐਲਏ ਸਾਹਿਬ ਕਹਿੰਦੇ ਵੀ ਚੜ੍ਹ ਹੀ ਰਿਹਾ ਪਾਣੀ, ਉਹਨਾਂ ਦੀ ਵੀ ਕਹਿ ਰਹੇ ਵੀ ਅੱਜ ਰਾਤ ਤੱਕ ਖਤਰਾ ਹੀ ਆ।
ਅੱਛਾ, ਐਮਐਲਏ ਸਾਹਿਬ ਕਹਿ ਕੇ ਇਹਨੇ ਵੀ ਖਤਰਾ ਹੈ?
ਹਾਂਜੀ, ਕਹਿੰਦੇ ਵੀ ਆਪਣਾ ਤੇ ਗੌਰ ਰੱਖੋ।
ਗੌਰ ਰੱਖੋ।
ਹਾਂਜੀ।
ਤੁਸੀਂ ਖੋਜ ਖਬਰ ਦੇ ਉੱਤੇ ਦੇਖ ਰਹੇ ਹੋ, ਵੇਖ ਸਕਦੇ ਹੋ ਵੀ ਇੱਕ ਪਾਸੇ ਬਾਰਿਸ਼ ਨਾਲ ਜ਼ਮੀਨ ਡੁੱਬ ਰਹੀ ਹੈ, ਇੱਕ ਪਾਸੇ ਘੱਗਰ ਡਰਾ ਰਿਹਾ ਹੈ। ਆਹ ਜਿਹੜਾ ਪਾਣੀ ਹੈ, ਬਾਰਿਸ਼ ਦਾ ਪਾਣੀ ਘੱਗਰ ਦੇ ਵਿੱਚ ਡਿੱਗਿਆ ਜਾ ਰਿਹਾ ਹੈ ਤੇ ਉਧਰੋਂ ਘੱਗਰ ਚੜ੍ਹਿਆ ਹੋਇਆ ਹੈ। ਦੋਏ ਪਾਸਿਓਂ ਕਿਸਾਨਾਂ ਦੇ ਜਿਹੜੇ ਸਾਹ ਨੇ ਸੂਤੇ ਹੋਏ ਨੇ।
3 ਕੁ ਇੰਚ ਚੜ੍ਹਿਆ।
3 ਇੰਚ ਚੜ੍ਹਿਆ, ਘਟਿਆ ਤਾਂ ਨਹੀਂ?
ਨਾ, ਨਾ। ਖੜਾ ਹੂੰ ਵੈਸੇ।
ਅੱਛਾ, ਘਟਿਆ ਨਹੀਂ। ਬਿਲਕੁਲ ਜੀ, ਪਾਣੀ ਦਾ ਬਹਾਅ ਹੈ ਜਿਹੜਾ ਦੇਖ ਸਕਦੇ ਹੋ ਬਹੁਤ ਤੇਜ਼ ਆ। ਲਾ ਲਓ ਵੀ ਕਿੰਨਾ ਕੁ ਫਰਕ ਹੈ ਜੇ ਕਹੀਏ, ਮੈਨੂੰ ਲੱਗਦਾ 1.5-2 ਫੁੱਟ ਦਾ ਫਰਕ ਹੋਊਗਾ ਨਾ, ਫੁੱਟ ਕੁ ਦਾ।
ਫੁੱਟ ਕੁ ਦਾ ਜੀ।
ਫੁੱਟ ਕੁ ਦੀ ਫਰਕ ਹੈ ਬੰਨ੍ਹ ਦਾ। ਆਹ ਦੇਖੋ ਵੀ 1 ਫੁੱਟ ਦੀ ਫਰਕ ਹੈ ਬੰਨ੍ਹ ਦਾ। ਜੇ ਫੁੱਟ ਚੜ੍ਹਦਾ ਤਾਂ ਬੋਰੀਆਂ ਦੇ ਬਰਾਬਰ ਆ ਜੂ ਜੇ ਕਹਿ ਦੋ ਇਹਦੇ ਲੇਬਰ। ਪੂਰੇ ਖਤਰੇ ਦੇ ਉੱਤੇ ਹੀ ਹੈ ਜੇ ਪਿੰਡ ਇਹ, ਆਈ ਵਾਰੀ ਇੱਥੇ ਹੀ ਟੁੱਟਦਾ, ਪਹਿਲਾਂ ਵੀ ਉਰੀ ਟੁੱਟਿਆ ਸੀ, ਹੈ ਨਾ? ਤੇ ਇੱਥੇ ਇੱਕ ਹੋਰ ਵੀਰ ਨਾਲ ਗੱਲਬਾਤ ਹੋਈ, ਉਹ ਕਹਿੰਦਾ ਐਮਐਲਏ ਸਾਹਿਬ ਆਏ ਸੀ ਸ਼ਾਇਦ, ਉਹ ਵੀ ਕਹਿ ਕੇ ਰਹੇ ਨੇ ਵੀ ਪਿੱਛੋਂ ਪਾਣੀ ਵੱਧ ਰਿਹਾ ਹੈ। ਤਾਂ ਪਿੰਡ ਦੇ ਲੋਕ ਜੇ ਕਹਿ ਦਈਏ ਦੂਰੋਂ ਦੂਰੋਂ ਪਿੰਡ ਦੇ ਉਰੇ ਲੋਕ ਆ ਕੇ, ਕਿਉਂਕਿ ਇੱਥੋਂ ਟੁੱਟਦਾ, ਪਹਿਲਾਂ ਵੀ ਉਰੇ ਟੁੱਟਿਆ ਸੀ। ਦਿਨ ਰਾਤ ਦਾ ਠੀਕਰੀ ਪਹਿਰਾ ਜਿਹੜਾ ਉਰੇ ਚੱਲ ਰਿਹਾ ਹੈਗਾ ਮਕੋਟ ਸਾਹਿਬ ਦੇ ਵਿੱਚ, ਕਿਉਂਕਿ ਜਿਹੜਾ ਪਾਣੀ ਦਾ ਲੇਵਲ ਹੈ ਘਟਿਆ ਨਹੀਂ ਹੈਗਾ। ਕਹਿੰਦਾ ਜਿਨ੍ਹਾਂ ਨਾਲ ਵੀ ਗੱਲ ਕਰੀ ਦੋਸਤਾਂ ਨਾਲ ਵੀ ਪਾਣੀ ਦਾ ਜਿਹੜਾ ਥੋੜ੍ਹਾ ਮੋਟਾ 3 ਇੰਚ ਕਹਿੰਦੇ ਨੇ ਵੀ ਅੱਜ ਵੀ ਵਧਿਆ ਹੈ। ਇਸ ਕਰਕੇ ਇੱਕ ਪਾਸਿਓਂ ਦਾ ਲਾ ਲਓ ਵੀ 8-10 ਫੁੱਟ ਹੋਊ ਕਿਉਂ ਬਾਈ ਇਧਰੋਂ ਤਾਂ ਫਸਲਾਂ ਨੂੰ? 8-10 ਫੁੱਟ ਉੱਚਾ ਇਧਰੋਂ ਤਾਂ।
12 ਫੁੱਟ ਵਾਂਗੂ ਹੋਊਗਾ।
ਹੈ ਜੀ, ਆ ਜਾਓ ਉਰੇ।
12 ਫੁੱਟ ਵਾਂਗੂ।
ਇਧਰੋਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਤੋਂ ਕਿੰਨਾ ਉੱਚਾ ਇਹ ਘੱਗਰ?
10 ਤੋਂ 12, 12 ਦੇ ਵਿੱਚ ਵਿੱਚ ਹੋਊਗਾ।
ਦੇਖ ਲਓ ਵੀ 12 ਫੁੱਟ ਹੈ। ਜੇ ਕਿਤੇ ਪਾਣੀ ਚੜ੍ਹਦਾ ਹੈ ਤਾਂ ਰੁਕਣਾ ਨਹੀਂ, ਸਿੱਧਾ ਉਰੋਂ ਮੂਨਕ ਨੂੰ ਜਾਊਗਾ ਪਹਿਲਾਂ ਵਾਂਗੂ। ਜੇ ਇੱਧਰ ਟੁੱਟਦਾ ਤਾਂ ਪਿੰਡ ਦਾ ਨੁਕਸਾਨ ਪਹਿਲਾਂ ਬਹੁਤ ਹੋਇਆ, ਗਾਹਾਂ ਹੋਰ।
ਅੱਗੇ ਵੀ ਰਤੀਏ ਤੱਕ ਮਾਰ ਕਰੂਗਾ ਜੇ ਇੱਧਰ ਟੁੱਟਦਾ।
ਜੇ ਇੱਧਰ ਟੁੱਟਦਾ ਰਤੀਏ ਤੱਕ ਮਾਰ ਕਰੂਗਾ। ਉੱਥੋਂ ਤੱਕ ਦੇ ਲੋਕ ਆਉਂਦੇ ਨੇ ਉਰੇ।
ਰਤੀਏ ਤੱਕ ਦੇ ਲੋਕ ਆਉਂਦੇ ਨੇ ਜੀ, ਦਿਨ ਰਾਤ ਇੱਥੇ ਹੀ ਪਏ ਨੇ।
ਅੱਛਾ, ਰਤੀਏ ਦੇ ਵੀ ਦੇਖ ਸਕਦੇ ਹੋ ਵੀ ਮਕੋਟ ਸਾਹਿਬ ਪਏ ਨੇ ਇੱਥੇ, ਦਿਨ ਰਾਤ ਪਹਿਰਾ ਲਾਉਂਦੇ ਨੇ। ਉਹਨਾਂ ਨੂੰ ਪਤਾ ਜੇ ਇੱਥੋਂ ਟੁੱਟ ਗਿਆ ਮਕੋਟ ਸਾਹਿਬ ਤੋਂ ਰਤੀਏ ਤੱਕ ਮਾਰ ਕਰੂਗਾ। ਰਤੀਏ ਦੇ ਲੋਕ ਵੀ ਮੈਨੂੰ ਲੱਗਦਾ 50 ਕਿਲੋਮੀਟਰ ਤੋਂ ਆ ਕੇ ਮਕੋਟ ਸਾਹਿਬ ਦਿਨ ਰਾਤ ਇਹਨਾਂ ਦੇ ਨਾਲ ਹੈ ਜਿਹੜਾ ਬਾਈਆਂ ਨਾਲ ਹੌਸਲਾ ਵਧਾਉਂਦੇ ਨੇ, ਮਦਦ ਕਰਾਉਂਦੇ ਨੇ। ਇਹ ਹਾਲਾਤ ਨੇ ਜਿਹੜੇ ਮਕੋਟ ਸਾਹਿਬ ਪਿੰਡ ਦੇ ਆਲੇ ਦੁਆਲੇ ਬਣੇ ਹੋਏ ਨੇ। ਕਿਹੜਾ ਪਿੰਡ ਆਪਣਾ?
ਕਾਲੂਬੰਦ ਜੀ।
ਕਿੱਥੇ ਜੇ ਪੈ ਗਿਆ ਇਹ? ਹਰਿਆਣਾ ਚ। ਉੱਥੇ ਵੀ ਪਾਣੀ ਜਾਂਦਾ ਹੈ?
ਪਾਣੀ ਤਾਂ ਉੱਥੇ ਤਾਂ ਨਹੀਂ ਜਾਂਦਾ ਜੀ।
ਅੱਛਾ, ਮਦਦ ਤੇ ਆਏ ਹੋ?
ਨਹਿਰ ਪੜ ਜੇ ਨਹੀਂ, ਮਦਦ ਦੇ ਲਈ ਆਏ हैं जी। कल भी आए थे, कल फुलदा आए थे, आज ही आएंगे।
ਦੇਖੋ ਵੀ ਮਦਦ ਤੋਂ ਆਏ ਨੇ ਸਾਡੇ ਹਰਿਆਣੇ ਦੇ ਭਰਾ ਯਾਰ, ਬਹੁਤ ਬਹੁਤ ਧੰਨਵਾਦ। ਮਕੋਟ ਸਾਹਿਬ ਮਦਦ ਤੇ ਆਉਂਦੇ ਨੇ ਵੀ ਯਾਰ ਨਾ ਨੁਕਸਾਨ ਹੋਵੇ ਕਿਸਾਨਾਂ ਦਾ, ਇਸੇ ਲਈ ਆਏ ਹੋ ਜੀ?
हाँ जी, किसानां की मदद के लिए आए हैं जी।
ਠੀਕ ਹੈ।
कल वीडियो देखी थी तो वीडियो कल फुलद गए, आज मकोट साहिब आए जी।
ਕੱਲ੍ਹ ਫੂਲਦਾ ਹੀ ਸੀ।
हाँ जी।
ਠੀਕ ਹੈ ਜੀ, ਇਹ ਤਸਵੀਰਾਂ ਨੇ ਵੀ ਇੱਕ ਦੂਜੇ ਨਾਲ ਹੱਥ ਵਟਾਉਣ ਦੀਆਂ, ਜਿਹੜਾ ਡਰਾ ਰਿਹਾ ਹੈਗਾ, ਦੇਖ ਸਕਦੇ ਹੋ ਇੱਕ ਵੱਡਾ ਲਗਭਗ 2.5 ਪੌਣੇ 3 ਕਿੱਲਿਆਂ ਦੀ ਬਾਹੀ ਉਰੋਂ ਚੌੜਾ, ਇੱਕ ਨਦੀ ਇਹ ਹੈ ਵੱਡੀ, ਜੇ ਕਹਦੀ ਘੱਗਰ ਨਹੀਂ ਹੈ ਕੱਲੀ, ਇਹ ਘੱਗਰ ਛੋਟਾ ਖਾਈ ਕਹਿੰਦੇ ਨੇ, ਇਹਦਾ ਇੱਕ ਨਦੀ ਦਾ ਵੱਡੀ ਦਾ ਰੂਪ ਰਾਵੀ ਵਾਂਗੂ ਧਾਰ ਚੁੱਕਿਆ ਹੈ। ਵੀਡੀਓ ਕਰਿਓ ਸ਼ੇਅਰ ਅੱਗੇ, ਤਾਂ ਜੋ ਯਾਰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਉੱਥੇ ਜਿਵੇਂ ਹਰਿਆਣੇ ਤੋਂ ਮਦਦ ਤੇ ਆਏ ਨੇ। ਤਾਂ ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਇਸ ਵਕਤ ਮਕੋੜ ਸਾਹਿਬ ਖੜੇ ਹਾਂ, ਜਿੱਥੇ ਹਾਲਾਤ ਹਮੇਸ਼ਾ ਨਾਜ਼ੁਕ ਬਣੇ ਹੋਏ ਨੇ ਦੋਵੇਂ ਪਾਸਿਓਂ। ਮਕੋੜ ਸਾਹਿਬ ਦੇ ਆਲੇ ਦੁਆਲੇ ਇੱਕ ਸਮੁੰਦਰ ਦੇ ਵਾਂਗੂ ਪਾਣੀ ਨਜ਼ਰ ਆ ਰਿਹਾ। ਆਪਾਂ ਕਹਿੰਦੇ ਹਾਂ ਪਾਣੀ ਘਟ ਗਿਆ, ਕੋਈ ਪਾਣੀ ਨਹੀਂ ਘਟਿਆ। ਆਹ ਦੇਖ ਸਕਦੇ ਹੋ ਤਸਵੀਰਾਂ, ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਜੇ ਕਹਿ ਦਈਏ ਮਕੋੜ ਸਾਹਿਬ ਦੇ ਆਲੇ ਦੁਆਲੇ ਨਜ਼ਰ ਆਉਂਦਾ ਹੈ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆ ਦੇਖੋ, ਆ ਪਿੰਡ ਵਾਲੇ ਦਿਨ ਰਾਤ ਹੈ ਜਿਹੜਾ ਦਿਨ ਰਾਤ ਦਾ ਪਹਿਰਾ ਲਾ ਰਹੇ ਨੇ। ਆਹ ਦੇਖ ਸਕਦੇ ਹੋ ਤਸਵੀਰਾਂ ਪਾਣੀ ਦੀਆਂ, ਘਰਾਂ ਦੇ ਬਿਲਕੁਲ ਸਾਹਮਣੇ ਨਜ਼ਰ ਆ ਰਿਹਾ ਪਾਣੀ। ਤੇ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਮਕੋੜ ਸਾਹਿਬ ਦੀਆਂ ਨੇ। ਮਕੋੜ ਸਾਹਿਬ ਤੋਂ ਜੀ, ਕੀ ਹਾਲਾਤ ਨੇ ਅੱਜ?
ਹਾਲਾਤ ਤਾਂ ਅੱਜ ਤਾਂ ਪਾਣੀ ਕੋਈ ਟਿਕਿਆ ਹੋਇਆ ਜੀ, ਖੜਾ ਜੀ ਕੋਈ ਪਾਣੀ।
ਘਟਿਆ ਤਾਂ ਨਹੀਂ?
ਨਹੀਂ, ਘਟਿਆ ਨਹੀਂ।
ਓਨੇ ਚੱਲ ਰਿਹਾ ਹੈ। ਜੇ ਕਹੀਏ ਬਣਿਆ ਹੋਇਆ ਖਤਰਾ ਹਜੇ?
ਹਾਂ ਜੀ, ਪੂਰਾ ਜੀ। ਕਿਤੇ 5-4 ਇੰਚ ਰਹਿ ਰਿਹਾ, ਕਿਤੇ ਫੁੱਟ ਰਹਿ ਰਿਹਾ, ਸਾਰੇ ਕਿਤੇ ਇਹੀ ਹਾਲ ਹੈ ਜੀ।
ਅੱਛਾ, ਖਤਰਾ ਬਣਿਆ ਹੋਇਆ ਕਹਿੰਦੇ ਵੀ। ਦੇਖ ਸਕਦੇ ਹੋ ਤਸਵੀਰਾਂ, ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਮਕੋੜ ਸਾਹਿਬ ਪਿੰਡ ਦੇ ਵਿੱਚ, ਦੇਖ ਸਕਦੇ ਹੋ ਤਸਵੀਰਾਂ। ਹਾਂਜੀ, ਆਪਾਂ ਮਕੋੜ ਸਾਹਿਬ ਤੋਂ ਜੀ। ਹਾਂ, ਕੀ ਹਾਲਾਤ ਨੇ ਜੀ ਅੱਜ ਬਜ਼ੁਰਗੋ?
ਹਾਲਾਤ ਤਾਂ ਜੀ ਅੱਜ ਠੀਕ ਆ, ਅੱਜ ਘੱਟ ਚੜਿਆ ਪਾਣੀ।
ਯਾਨੀ ਕਿ ਵੀ ਖਤਰਾ ਤਾਂ ਬਣਿਆ ਹੋਇਆ ਹੈ।
ਖਤਰਾ ਤਾਂ ਹੈ ਜੀ, ਖਤਰਾ ਤਾਂ।
ਪਰਿਵਾਰ ਹੋ ਤੁਸੀਂ।
ਨਾ, ਨਹੀਂ, ਇੱਕੋ ਹੀ ਚੀਜ਼ ਹੈ।
ਸਾਰੀ ਕੱਲੇ ਕੱਲੇ ਬੰਦੇ ਦੀ
ਇੱਜ਼ਤ ਬੇਇੱਜ਼ਤੀ ਸਾਰਿਆਂ ਦੀ ਇਕੱਠੀ ਹੈ ਜੀ।
ਹਾਂ।
ਇੱਜ਼ਤ ਬੇਇੱਜ਼ਤੀ ਸਾਰਿਆਂ ਦੀ ਇਕੱਠੀ ਆ।
ਬਿਲਕੁਲ ਸੱਚਾਈ ਹੈ।
ਹਾਂਜੀ, ਹਾਂ, ਇਹਦੇ 'ਚ ਕੋਈ ਫਰਕ ਨਹੀਂ। ਅਸੀਂ ਵੀ ਇੱਥੇ ਲੱਗੇ।
ਦੇਖੋ ਜੀ, ਸਰਕਾਰ ਕਾ ਇਹਦਾ ਮੈਂ ਆ ਸਰਕਾਰ
ਪ੍ਰਸ਼ਾਸਨ ਨੇ ਵੀ ਕਿੰਨੀ ਮਦਦ ਕਰੀ ਹੈ।
ਇਤਨੀ ਮਦਦ ਕਰ ਰਹੀ ਹੈ ਸਰਕਾਰ।
ਕਿਵੇਂ ਲੱਗਦਾ ਸਰ ਜੀ, ਕਿਹੋ ਜਿਹੇ ਹਾਲਾਤ ਨੇ, ਮੌਕੇ ਦਾ ਜਾਇਜ਼ਾ ਲਿਆ ਤੁਸੀਂ ਨੇ?
ਤੇ ਕਿਸੇ ਵੀ ਤਰ੍ਹਾਂ ਦੀ ਸਥਿਤੀ ਤੋਂ ਨਜਿੱਠਣ ਲਈ ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ।
ਮਕੋੜ ਸਾਹਿਬ ਦੀਆਂ ਤਸਵੀਰਾਂ ਨੇ ਇਹ, ਤੁਸੀਂ ਖੋਜ ਖਬਰ ਦੇ ਉੱਤੇ ਦੇਖ ਰਹੇ ਹੋ, ਵੇਖ ਸਕਦੇ ਹੋ ਵੀ ਇੱਕ ਪਾਸੇ ਬਾਰਿਸ਼ ਨਾਲ ਜ਼ਮੀਨ ਡੁੱਬ ਰਹੀ ਹੈ, ਇੱਕ ਪਾਸੇ ਘੱਗਰ ਡਰਾ ਰਿਹਾ ਹੈ। ਆਹ ਜਿਹੜਾ ਪਾਣੀ ਹੈ, ਬਾਰਿਸ਼ ਦਾ ਪਾਣੀ ਘੱਗਰ ਦੇ ਵਿੱਚ ਡਿੱਗਿਆ ਜਾ ਰਿਹਾ ਹੈ ਤੇ ਉਧਰੋਂ ਘੱਗਰ ਚੜਿਆ ਹੋਇਆ ਹੈ। ਦੋਵੇਂ ਪਾਸਿਓਂ ਕਿਸਾਨਾਂ ਦੇ ਜਿਹੜੇ ਸਾਹ ਨੇ ਸੂਤੇ ਹੋਏ ਨੇ। ਲਗਾਤਾਰ ਦਿਨ ਰਾਤ ਉਰੇ ਵੱਡੀਆਂ ਮੋਟਰਾਂ, ਜਨਰੇਟਰ ਚੱਲ ਰਹੇ ਨੇ, ਕਿਉਂਕਿ ਉਧਰੋਂ ਬਰਸਾਤ ਨਾਲ ਫਸਲ ਡੁੱਬ ਰਹੀ ਹੈ ਤੇ ਇੱਧਰ ਤੁਹਾਨੂੰ ਦਿਖਾਉਣੇ ਆ ਰੂਪ। ਇਹ ਹੁਣ ਘੱਗਰ ਨਹੀਂ, ਇਹ ਤਾਂ ਇੱਕ ਵੱਡਾ ਵੱਡਾ ਉਹ ਬਣ ਗਿਆ, ਜਿਵੇਂ ਆਪਾਂ ਕਹਿੰਦੇ ਆ ਦਰਿਆ ਬਣ ਗਿਆ, ਜਿਵੇਂ ਰਾਵੀ ਨਦੀ ਹੈ ਵੱਡੀ, ਇਸ ਤਰ੍ਹਾਂ ਦਾ ਰੂਪ ਹੈ ਇਹਦਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਖਤਰਾ ਜੇ ਟਲਿਆ ਨਹੀਂ ਕਹਿੰਦੇ, ਪਿੰਡ ਵਾਲਿਆਂ ਨੇ ਵੀ ਦੱਸਿਆ। ਤੇ ਇਸ ਤਰ੍ਹਾਂ ਪ੍ਰਸ਼ਾਸਨ ਦਿਨ ਰਾਤ, ਯਾਨੀ ਕਿ ਮਕੋੜ ਸਾਹਿਬ ਜਾਂ ਅੱਗੇ ਕਿਤੇ ਵੀ, ਤਾਂ ਪ੍ਰਸ਼ਾਸਨ ਜਿਹੜਾ ਪੱਕੇ ਤੌਰ ਦੇ ਉੱਤੇ ਇੱਥੇ ਲੱਗਿਆ ਹੋਇਆ, ਸਥਿਤੀ ਨੂੰ ਦੇਖਣ ਤੇ ਲੱਗਿਆ ਹੋਇਆ ਹੈ। ਤੁਹਾਨੂੰ ਦਿਖਾਉਂਦੇ ਹਾਂ ਪੂਰਾ। ਪਿਛਲੀ ਵਾਰੀ ਉਹ ਸਾਹਮਣੇ ਟੁੱਟਿਆ ਸੀ ਪਰਲੀ ਸਾਈਡ।
ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਮਕੋੜ ਸਾਹਿਬ ਦੀਆਂ ਨੇ। ਹਾਂਜੀ ਬਾਈ ਜੀ, ਕਿਵੇਂ ਨੇ ਹਾਲਾਤ ਹੁਣ? ਘਟਿਆ ਪਾਣੀ ਕੁਛ?
ਕੁਛ ਨਹੀਂ ਘਟਿਆ ਵੀਰੇ, ਵਧਿਆ ਹੀ ਹੈ 1-2 ਇੰਚ ਸਵੇਰੇ ਦਾ।
ਵਧਿਆ ਹੀ ਹੈ? ਜੇ ਕਹਿ ਦਈਏ ਖਤਰਾ ਹਜੇ ਮੰਡਰਾ ਹੀ ਰਿਹਾ ਹੈ?
ਖਤਰਾ ਵੀਰੇ ਵਧ ਹੀ ਰਿਹਾ, ਘਟ ਰਿਹਾ ਨਹੀਂ ਹੈਗਾ।
ਘਟ ਰਿਹਾ ਨਹੀਂ ਰਿਹਾ। ਆਪਣਾ ਮਕੋੜ ਸਾਹਿਬ ਤੋਂ?
ਨਹੀਂ ਵੀਰੇ, ਹਾਂਡਾ ਖੁਦ ਨਹੀਂ ਆਪਣਾ ਪਿੰਡ, ਆਪਣੇ ਇੱਥੋਂ ਤੱਕ, ਇੱਥੋਂ ਲੈ ਕੇ ਮਕੋੜ ਸਾਹਿਬ ਤੋਂ ਲੈ ਕੇ ਕੜੈਲ ਤੱਕ ਆਪਣੀ ਜ਼ਿੰਮੇਵਾਰੀ ਹੈ ਵੀਰੇ। ਕਈ ਪਿੰਡ ਨੇ, ਰਤੀਏ ਤੋਂ ਲੈ ਕੇ ਪੁੰਨੇ ਤੋਂ ਲੈ ਕੇ ਬਹੁਤ ਸਾਰੇ ਲੋਕ ਆ ਰਹੇ ਨੇ, ਲੱਖਾਂ ਦੇ ਹਿਸਾਬ ਨਾਲ ਲੋਕ ਨੇ ਵੀਰੇ।
ਆ ਦੇਖ ਸਕਦੇ ਹੋ ਵੀ ਤੁਸੀਂ ਵੀ ਆਹ ਜਿਹੜਾ ਡਰ ਦਾ ਮਾਹੌਲ ਹੈ ਕਹਿੰਦੇ ਵੀ ਬਣਿਆ ਹੋਇਆ ਹਜੇ, ਤੇ ਦਿਖ ਵੀ ਰਿਹਾ ਯਾਰ ਪਾਣੀ ਹੈ ਜਿਹੜਾ ਪੂਰਾ ਹਜੇ ਪਿੱਛੋਂ ਕਹਿੰਦੇ ਉਤਰਿਆ ਨਹੀਂ ਹੈਗਾ। ਕਹਿੰਦੇ ਵੀ ਐਮਐਲਏ ਸਾਹਿਬ ਵੀ ਕਹਿ ਕੇ ਗਏ ਨੇ ਵੀ ਬੰ'ਨ੍ਹ ਤੇ ਗੌਰ ਰੱਖੋ, ਪਿੱਛੋਂ ਖਤਰਾ ਹੀ ਹੈ। ਦਿਖ ਵੀ ਰਿਹਾ ਪਾਣੀ, ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਪਾਣੀ ਹੈ ਜਿਹੜਾ ਇੱਥੇ ਜਾਲਾ ਹੈ ਮਕੋੜ ਸਾਹਿਬ ਦੇ ਵਿੱਚ। ਤੁਹਾਨੂੰ ਦੂਜੀ ਸਾਈਡ ਦਿਖਾਉਂਦੇ ਹਾਂ ਜਿੱਥੋਂ ਪਿਛਲੀ ਵਾਰੀ ਟੁੱਟਿਆ ਸੀ, ਲਾਈਟਾਂ ਦੇ ਕੋਲੋਂ ਟੁੱਟਿਆ ਸੀ। ਇੱਕ ਤਾਂ ਮੋੜ ਪੈ ਗਿਆ ਉਰੇ ਨਦੀ 'ਚ, ਜਿਹਦਾ ਕਾਰਨ ਟੁੱਟਣ ਦਾ ਬਣਿਆ ਹੈ। ਇੱਕ ਭੀੜੀ ਵੀ ਹੈ ਸ਼ਾਇਦ ਉਰੋਂ। ਤੇ ਇਸ ਤਰ੍ਹਾਂ ਦੇ ਨਾਲ ਬੰ'ਨ੍ਹ ਦੇ ਉੱਤੇ ਵੱਡੇ ਬੋਰੇ ਨੇ ਜਿਹੜੇ ਦੇਖ ਸਕਦੇ ਹੋ ਭਰ ਕੇ ਰੱਖੇ ਹੋਏ ਨੇ ਜੀ, ਦੇਖ ਸਕਦੇ ਹੋ ਲੱਖਾਂ ਦੀ ਗਿਣਤੀ 'ਚ, ਤਾਂ ਜੋ ਬੰ'ਨ੍ਹ ਨੂੰ ਹੈ ਜਿਹੜਾ ਬਚਾਇਆ ਜਾ ਸਕੇ। ਤੇ ਦੇਖ ਸਕਦੇ ਹੋ ਦੋਸਤੋ, ਤੁਹਾਨੂੰ ਲਾਈਵ ਤਸਵੀਰਾਂ ਨੇ ਜਿਹੜੀਆਂ ਮਕੋੜ ਸਾਹਿਬ ਦੀਆਂ ਨੇ ਇਹ, ਜੋ ਕਿ ਬੰ'ਨ੍ਹ ਹੈ ਪਿਛਲੀ ਵਾਰੀ ਉਹ ਸਾਹਮਣਿਓਂ ਟੁੱਟਿਆ ਸੀਗਾ, ਬਹੁਤ ਨੁਕਸਾਨ ਹੋਇਆ ਸੀ ਅੱਗੇ ਪਿੰਡਾਂ ਦਾ। ਚਲੋ ਪਿਛਲੀ ਵਾਰੀ ਤਾਂ 9-9 ਫੁੱਟ ਪਾਣੀ ਖੜਿਆ ਵੀ ਆਇਆ ਸੀਗਾ। ਇਸ ਤਰ੍ਹਾਂ ਪਿੰਡ ਦਾ ਪਾਣੀ ਵੀ ਕੱਢਿਆ ਜਾ ਰਿਹਾ ਹੈ। ਇਹ ਬੰ'ਨ੍ਹ ਹੈ ਜੀ ਲੱਗਿਆ ਹੋਇਆ, ਜੇ ਕਹਿ ਦਈਏ ਵੀ ਪਿੰਡ ਦਾ ਮੁਕਾਬਲੇ ਹੀ ਚੱਲ ਰਿਹਾ ਇਹਦੇ ਨਾਲ, ਬੰ'ਨ੍ਹ ਨਾਲ ਜਾਂ ਘੱਗਰ ਨਦੀ ਨਾਲ। ਤੇ ਪਿੱਛੋਂ ਚੜਾਈ ਬਹੁਤ ਆ ਜਾਂਦੀ ਹੈ। ਪਿਛਲੀ ਵਾਰੀ ਇੱਥੋਂ ਹੀ ਸ਼ਾਇਦ ਟੁੱਟਿਆ ਸੀ ਆਹ ਜਗ੍ਹਾ ਤੋਂ, ਪਿਛਲੀ ਵਾਰੀ ਤੁਹਾਨੂੰ ਦਿਖਾਇਆ ਸੀਗਾ KHOJ Khabar ਤੇ। ਤੇ ਇਸ ਤਰ੍ਹਾਂ ਦੇ ਨਾਲ ਇੱਥੋਂ ਪਿਛਲੇ ਨਾਲੋਂ ਤੁਸੀਂ ਦੇਖ ਸਕਦੇ ਹੋ ਵੀ ਭੀੜਾ ਵੀ ਹੈ ਉਰੇ, ਪਿੱਛੇ ਬਹੁਤ ਚੌੜਾ ਹੈ, ਨਜ਼ਰ ਆਉਂਦਾ ਹੈ, ਪਰ ਇੱਥੇ ਆ ਕੇ ਟਾਈਟ ਵੀ ਨਜ਼ਰ ਆ ਰਿਹਾ ਹੈ, ਕੁਛ ਮੋੜ ਆ ਗਿਆ ਉਰੇ। ਪਰ ਬੰ'ਨ੍ਹ ਨੂੰ ਬਚਾਉਣ ਲਈ ਦਿਨ ਰਾਤ ਲੱਗੇ ਹੋਏ ਨੇ। ਦਿਨ ਰਾਤ ਦਾ ਜਿਵੇਂ ਠੀਕਰੀ ਪਹਿਰਾ ਕਹਿੰਦੇ ਨੇ ਆਪਾਂ, ਉਹ ਠੀਕਰੀ ਪਹਿਰਾ ਪਿੰਡ ਵਾਲਿਆਂ ਨੇ ਲਾਇਆ ਹੋਇਆ ਹੈਗਾ ਉਰੇ। ਹਰ ਸੰਭਵ ਕੋਸ਼ਿਸ਼, ਜਿਵੇਂ ਦੱਸਿਆ ਕਹਿੰਦੇ ਵੀ ਐਮਐਲਏ ਸਾਹਿਬ ਨੇ। ਕਿਉਂ ਜੀ ਮਕੋੜ ਸਾਹਿਬ ਤੋਂ ਕਿਵੇਂ ਨੇ ਹਾਲਾਤ?
ਹੁਣ ਤਾਂ ਠੀਕ ਹੈ ਵੀਰ ਜੀ, ਰਾਤ 10 ਵਜੇ ਤੋਂ ਲੈ ਕੇ ਨਾ ਹੁਣ ਤੱਕ 3 ਇੰਚ ਚੜ੍ਹਿਆ।
3 ਇੰਚ ਚੜ੍ਹਿਆ, ਘਟਿਆ ਤਾਂ ਨਹੀਂ?
ਨਾ ਨਾ, ਖੜਾ ਹੂੰ ਵੈਸੇ।
ਅੱਛਾ, ਘਟਿਆ ਨਹੀਂ। ਬਿਲਕੁਲ ਜੀ, ਪਾਣੀ ਦਾ ਬਹਾਅ ਹੈ ਜਿਹੜਾ ਦੇਖ ਸਕਦੇ ਹੋ, ਬਹੁਤ ਤੇਜ਼ ਬਹਾਅ ਹੈ ਪਾਣੀ ਦਾ। ਮਕੋੜ ਸਾਹਿਬ ਦੀਆਂ ਤਸਵੀਰਾਂ ਨੇ ਇਹ। ਆਹ ਲਾ ਲਓ ਵੀ ਕਿੰਨਾ ਕੁ ਫਰਕ ਹੈ ਜੇ ਕਹੀਏ, ਮੈਨੂੰ ਲੱਗਦਾ 1.5-2 ਫੁੱਟ ਦਾ ਫਰਕ ਹੋਊਗਾ ਨਾ, ਫੁੱਟ ਕੁ ਦਾ।
ਫੁੱਟ ਕੁ ਦਾ ਜੀ।
ਫੁੱਟ ਕੁ ਦਾ ਹੀ ਫਰਕ ਹੈ ਬੰ'ਨ੍ਹ ਦਾ। ਆਹ ਦੇਖੋ ਵੀ 1 ਫੁੱਟ ਦਾ ਹੀ ਫਰਕ ਹੈ ਬੰ'ਨ੍ਹ ਦਾ। ਜੇ ਫੁੱਟ ਚੜ੍ਹਦਾ ਤਾਂ ਬੋਰੀਆਂ ਦੇ ਬਰਾਬਰ ਆ ਜੂ ਜੇ ਕਹਿ ਦੋ ਇਹਦੇ ਲੇਬਰ। ਪੂਰੇ ਖਤਰੇ ਦੇ ਉੱਤੇ ਹੀ ਆ ਜੇ ਪਿੰਡ ਇਹ, ਆਈ ਵਾਰੀ ਇੱਥੇ ਹੀ ਟੁੱਟਦਾ। ਪਹਿਲਾਂ ਵੀ ਉਰੀ ਟੁੱਟਿਆ ਸੀ ਹੈ ਨਾ?
ਹਾਂ, ਇੱਥੇ ਟੁੱਟਿਆ ਸੀ।
ਇੱਥੇ ਹੀ ਪਹਿਲਾਂ ਟੁੱਟਿਆ ਸੀ। ਆਹ ਦੇਖੋ, ਉਹ ਦੇਖੋ ਪਰਲੀ ਸਾਈਡ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਆਹ ਦੇਖੋ ਜੀ, ਦੇਖੋ ਜੀ, ਜਮੀ ਬਰਾਬਰ ਆਉਣ ਵਾਲੀ ਗੱਲ ਹੈਗੀ। ਬੰ'ਨ੍ਹ ਦੇ 1 ਫੁੱਟ ਦਾ ਫਰਕ ਹੈ ਬੰ'ਨ੍ਹ ਤੋਂ। ਇੱਕ ਜਿਵੇਂ ਯਾਰ ਤੁਹਾਡੇ ਵਿੱਚ ਆ ਉਹ ਵਿਚਾਲੇ ਖੜੀ ਹੈ, ਉਹੋ ਜਿਹੀ ਕੱਢਣੀ ਚਾਹੀਦੀ ਹੈ ਪਹਿਲਾਂ। ਕਿੱਡਾ ਦਰਖਤ ਵਿਚਾਲੇ ਖੜਾ ਬਿਲਕੁਲ, ਇਹਦੀ ਸਫਾਈ ਨਹੀਂ ਕਿਉਂ ਨਹੀਂ ਹੋਈ ਪਹਿਲਾਂ? ਇਹੋ ਜਿਹਾ ਵੀ ਪਾਣੀ ਨੂੰ ਠੇਸ ਮਾਰਦਾ, ਘੇਰਦਾ, ਪਾਣੀ ਨੂੰ ਸਲੋ ਕਰਦਾ। ਆਹਦੇ ਵਿਚਾਲੇ ਬਿਲਕੁਲ ਡਿੱਗੀ ਪਈ ਹੈਗੀ ਟਾਹਲੀ। ਦੇਖੋ ਕਿੱਡਾ ਦਰਖਤ ਵਿਚਾਲੇ ਤੱਕ ਗਿਆ ਹੋਇਆ ਹੈ। ਚਲੋ ਆ ਛੋਟੇ ਛੋਟੇ ਤਾਂ ਬਚਾਉਂਦੇ ਨੇ ਜਿਹੜੇ ਲਵੇ ਨੇ, ਇਹ ਤਾਂ ਬਚਾਉਣ ਦਾ ਕੰਮ ਕਰਦੇ ਨੇ। ਜਿਹੜੀ ਹੁਣ ਜਾ ਕੇ ਵਿਚਾਲੇ ਗਿਰ ਗਈ, ਉਹ ਤਾਂ ਠੇ ਉਹ ਕਰੂਗੀ। ਆਹ ਦੇਖੋ ਜੀ, ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਰੇ, ਬਿਲਕੁਲ ਪਾਣੀ ਨਾਲ ਘਿਸਰ ਕੇ ਜਾ ਰਿਹਾ ਜੇ ਕਹਿ ਦਈਏ। ਆਹ ਦੇਖੋ, ਲੈ ਲਾ ਲਓ, ਪਰਲੇ ਪਾਸੇ ਵੀ ਬਿਲਕੁਲ ਬਰਾਬਰ ਚੱਲ ਰਿਹਾ ਹੈਗਾ, ਫਸਲਾਂ ਤੋਂ ਉੱਪਰ ਚੱਕ ਰਹੇ 2 ਫੁੱਟ। ਆਹ ਦੇਖ ਸਕਦੇ ਹੋ ਤਸਵੀਰਾਂ, ਕਿੰਨਾ ਕੁ ਫਰਕ ਹੈ ਫੁੱਟ ਦਾ, ਕਿੰਨਾ ਕੁ ਫਰਕ ਹੁੰਦਾ ਪਾਣੀ ਦੀ ਜਿਹੜੀ ਤੇਜ਼ੀ ਹੈ ਉਹ ਦੇਖੋ ਪਾਣੀ ਦੀ ਮਕੋੜ ਸਾਹਿਬ ਤੋਂ। ਤੇ ਇਸ ਤਰ੍ਹਾਂ ਲੰਮਾ ਪਹਿਰਾ ਜਿਹੜਾ ਉਰੇ ਦਿਨ ਰਾਤ ਲਾਇਆ ਜਾ ਰਿਹਾ ਹੈ। ਦੇਖੋ ਜੀ ਪਾਣੀ ਤੇਜ਼। ਪਰਲੇ ਪਾਸੇ ਕਿੰਨੀ ਚੜਾਈ ਹੈਗੀ ਪੁਲ ਦੇ?
ਉਹ ਤੋਂ 540 ਫੁੱਟ।
ਉਹ ਪੁਲ ਤੋਂ ਪਰਲੇ ਪਾਸੇ 540 ਫੁੱਟ ਹੈ। ਆਹਾ ਇਹੀ ਟੁੱਟਣ ਦਾ ਕਾਰਨ ਵੀ ਬਣਦਾ ਹੈ।
180।
ਇੱਥੇ ਪੀੜਾ ਭੁਲਿਆ ਯਾਨੀ ਕਿ ਤਾਂ ਇਹ ਪੀੜਾ ਆ ਗਿਆ ਉਰੋਂ। ਦੋਸਤੋ ਦੇਖ ਸਕਦੇ ਹੋ, ਇੱਥੇ ਤਾਂ ਹੈਗਾ ਸਿਰਫ ਪੌਣੇ ਕਿੱਲੇ ਦੀ ਵਾਹ ਕਹਿ ਦਈਏ, ਕਿੱਲੇ ਤੋਂ ਵੀ ਘੱਟ ਹੈ, 180 ਫੁੱਟ, ਜਿੱਥੇ ਪਾਣੀ ਵੀ ਤੇਜ਼ ਹੈ, ਟੁੱਟਣ ਦਾ ਕਾਰਨ ਵੀ ਹੈ। ਪਰਾਂ ਤੋਂ 540, ਪੁਲ ਦੇ ਪਰਲੇ ਪਾਸੇ 540 ਫੁੱਟ ਹੈ, ਉੱਥੇ ਪਾਣੀ ਆਰਾਮ ਨਾਲ ਚੱਲ ਰਿਹਾ, ਯਾਨੀ ਕਿ ਨੀਵਾਂ ਚੱਲ ਰਿਹਾ। ਇੱਥੇ ਵਾਹਣਾਂ ਤੋਂ 8-10 ਫੁੱਟ ਉੱਚਾ ਬਾਈ ਕਹਿੰਦਾ ਪਾਣੀ, ਪਰਲੇ ਪਾਸੇ ਜਿਹੜੇ ਵਾਹਣ ਨੇ ਉਹਨਾਂ ਤੋਂ 8-10 ਫੁੱਟ ਉੱਚਾ ਪਾਣੀ ਚੱਲ ਰਿਹਾ ਇਹ, ਤੇ ਇੱਧਰ 1 ਫੁੱਟ ਦਾ ਹੀ ਫਰਕ ਹੈ। ਕਿ ਪਿਆ ਫਰਕ ਕੋਈ?
ਚੜ ਰਿਹਾ ਜੀ,
ਚੜ ਰਿਹਾ ਹੈ, ਹੁਣ ਵੀ ਚੜ ਰਿਹਾ ਹੈ।
ਦੁਬਾਰਾ ਚੜ੍ਹਨਾ ਸ਼ੁਰੂ ਹੋ ਗਿਆ।
ਅੱਛਾ, ਚੜ੍ਹਨਾ ਸ਼ੁਰੂ ਹੋ ਗਿਆ। ਆ ਲਾਏ ਹੋਏ ਨੇ ਬਾਈਆਂ ਨੇ ਡੱਕੇ ਗੱਡੇ ਹੋਏ ਨੇ, ਕਹਿੰਦੇ ਚੜ੍ਹਨਾ ਸ਼ੁਰੂ ਹੋ ਗਿਆ। ਇਹ ਤਸਵੀਰਾਂ ਨੇ ਜੀ ਮਕੋੜ ਸਾਹਿਬ ਦੀਆਂ, ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।